ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਪਤੀ ਪਤਨੀ ਦਾ ਗੀਤ ਹੈ। ਨਵੀਂ ਵਿਆਹੀ ਕੁੜੀ ਹੁੰਦੀ ਹੈ ਤਾਂ ਉਸੇ ਦਿਨ ਘਰ ਵਾਲੇ ਨੇ ਨੌਕਰ ਜਾਣਾ ਪੈ ਜਾਂਦਾ। ਉਹ ਚਾਹੁੰਦੀ ਹੈ ਵੀ ਇਹ ਟਲ ਜੇ ਜਾਣ ਤੋਂ। ਅੱਗੇ ਤਾਂ ਊਠਾਂ ਅੱਠਾਂ 'ਤੇ ਜਾਂਦੇ ਹੁੰਦੇ ਸੀ, ਬੋਤਾ ਕਹਿ ਦਿੰਦੇ ਨੇ ਜਿਹਨੂੰ, ਊਠ ਮਤਲਬ ਊਠ ਵੀ ਹੁੰਦੇ ਕਹਿੰਦੇ ਨੇ, ਆਮ ਪਿੰਡਾਂ ਵਾਲੇ ਬੋਤਾ ਕਹਿੰਦੇ ਨੇ। ਅਤੇ ਉਹ ਕਹਿੰਦੀ ਵੀ ਤੂੰ ਊਠਾਂ 'ਤੇ ਜਾਵੇਂਗਾ, ਕਹਿੰਦੀ ਮੈਂ ਤਾਂ ਕਹਿੰਦੀ ਹਾਂ ਵੀ ਆਹ ਬੱਦਲ ਹੀ ਵਰਸੂਗੀ, ਕਹਿੰਦੀ ਫਿਰ ਭਿੱਜੋਗੇ ਤੁਸੀਂ। ਉਹ ਕਹਿੰਦਾ ਕੋਈ ਗੱਲ ਨਹੀਂ, ਸੁੱਕ ਜਾਂਗੇ। ਫਿਰ ਉਹ ਬਹਾਨਾ ਲਾਉਂਦੀ ਆ ਵੀ ਸ਼ਗਨਾਂ ਦਾ ਕੰਗਣਾ ਖੋਲ੍ਹ ਕੇ ਜਾ, ਖੇਡ ਕੇ ਜਾ। ਉਹ ਕਹਿੰਦਾ ਵੀ ਰਾਹਾਂ 'ਚ ਹੀ ਖੇਡਾਂਗੇ, ਕਹਿੰਦਾ ਮੇਰੇ ਕੋਲ ਤਾਂ ਇੰਨਾ ਟਾਈਮ ਨਹੀਂ। ਫਿਰ ਉਹ ਅੰਤ ਨੂੰ ਜਦੋਂ ਮੰਨਦਾ ਨਹੀਂ ਤਾਂ ਵਿਚਾਰੀ ਗੁੱਸੇ 'ਚ, ਦੁੱਖ ਤਾਂ ਲੱਗਦਾ ਹੀ ਹੈ। ਅਤੇ ਫਿਰ ਉਹ ਕਹਿੰਦੀ ਵੀ ਮੇਰੀ ਭੂਆ ਮੇਰੀ ਬੈਰਨ ਹੈ, ਕਹਿੰਦੀ ਜਿਹਨੇ ਰਿਸ਼ਤਾ ਕਰਾਇਆ। ਸੋ ਬੜਾ ਪਿਆਰਾ ਗੀਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੇ ਜਿਹੇ ਗੀਤ ਦਾ ਆਨੰਦ। ਦੋ ਊਠਾਂ ਦੀਆਂ ਜ਼ਾਲਮਾਂ ਵੇ ਦੋ ਡਾਰਾਂ, ਦੋ ਊਠਾਂ ਦੀਆਂ ਜ਼ਾਲਮਾਂ ਵੇ ਦੋ ਡਾਰਾਂ, ਤੁਸੀਂ ਕਿਹੜੇ ਦੇਸ ਨੂੰ ਜ਼ਾਲਮਾਂ ਵੇ ਚਲੇ ਜਾਣਾ? ਦੋ ਊਠਾਂ ਦੀਆਂ ਗੋਰੀਏ ਨੀ ਦੋ ਡਾਰਾਂ, ਦੋ ਊਠਾਂ ਦੀਆਂ ਗੋਰੀਏ ਨੀ ਦੋ ਡਾਰਾਂ, ਅਸੀਂ ਪੂਰਬ ਦੇਸ ਨੂੰ ਗੋਰੀਏ ਨੀ ਚਲੇ ਜਾਣਾ। ਝੱਟ ਵਰਸੂਗੀ ਜ਼ਾਲਮਾਂ ਵੇ ਝੱਟ ਬੱਦਲੀ, ਝੱਟ ਵਰਸੂਗੀ ਜ਼ਾਲਮਾਂ ਵੇ ਝੱਟ ਬੱਦਲੀ, ਭਿੱਜ ਜਾਣਗੇ ਜ਼ਾਲਮਾਂ ਵੇ ਊਠਾਂ ਵਾਲੇ।
ਝੱਟ ਵਰਸੂਗੀ ਗੋਰੀਏ ਨੀ ਝੱਟ ਬੱਦਲੀ, ਝੱਟ ਵਰਸੂਗੀ ਗੋਰੀਏ ਨੀ ਝੱਟ ਬੱਦਲੀ, ਸੁੱਕ ਜਾਣਗੇ ਗੋਰੀਏ ਨੀ ਊਠਾਂ ਵਾਲੇ। ਹੱਥ ਸ਼ਗਨਾਂ ਦਾ ਜ਼ਾਲਮਾਂ ਵੇ ਹੱਥ ਕੰਗਣਾ, ਹੱਥ ਸ਼ਗਨਾਂ ਦਾ ਜ਼ਾਲਮਾਂ ਵੇ ਹੱਥ ਕੰਗਣਾ, ਜਰਾ ਖੇਡ ਕੇ ਤਾਂ ਜ਼ਾਲਮਾਂ ਵੇ ਚਲੇ ਜਾਣਾ। ਹੱਥ ਸ਼ਗਨਾਂ ਦਾ ਗੋਰੀਏ ਨੀ ਹੱਥ ਕੰਗਣਾ, ਹੱਥ ਸ਼ਗਨਾਂ ਦਾ ਗੋਰੀਏ ਨੀ ਹੱਥ ਕੰਗਣਾ, ਜਰਾ ਖੇਡਾਂਗੇ ਗੋਰੀਏ ਨੀ ਵਿੱਚ ਰਾਹੀਂ। ਸਿਰ ਸ਼ਗਨਾਂ ਦਾ ਜ਼ਾਲਮਾਂ ਵੇ ਸਿਰ ਚੀਰਾ, ਸਿਰ ਸ਼ਗਨਾਂ ਦਾ ਜ਼ਾਲਮਾਂ ਵੇ ਸਿਰ ਚੀਰਾ, ਜਰਾ ਪਹਿਨ ਕੇ ਤਾਂ ਜ਼ਾਲਮਾਂ ਵੇ ਚਲੇ ਜਾਣਾ। ਸਿਰ ਸ਼ਗਨਾਂ ਦਾ ਗੋਰੀਏ ਨੀ ਸਿਰ ਚੀਰਾ, ਸਿਰ ਸ਼ਗਨਾਂ ਦਾ ਗੋਰੀਏ ਨੀ ਸਿਰ ਚੀਰਾ, ਜਰਾ ਪਹਿਨਾਂਗੇ ਗੋਰੀਏ ਨੀ ਵਿੱਚ ਰਾਹੀਂ। ਇੱਕ ਵੈਰਨ ਸੀ ਜ਼ਾਲਮਾਂ ਵੇ ਮੇਰੀ ਭੂਆ, ਇੱਕ ਵੈਰਨ ਸੀ ਜ਼ਾਲਮਾਂ ਵੇ ਮੇਰੀ ਭੂਆ, ਜਿਹਨੇ ਸਾਨੂੰ ਤੇਰੀ ਜ਼ਾਲਮਾਂ ਵੇ ਦੱਸ ਪਾਈ।
ਦੂਜੇ ਵੈਰੀ ਸੀ ਜ਼ਾਲਮਾਂ ਵੇ ਮੇਰੇ ਮਾਪੇ, ਦੂਜੇ ਵੈਰੀ ਸੀ ਜ਼ਾਲਮਾਂ ਵੇ ਮੇਰੇ ਮਾਪੇ, ਜਿਨ੍ਹਾਂ ਨੇ ਤੇਰੇ ਜ਼ਾਲਮਾਂ ਵੇ ਲੜ ਲਾਈ। ਮਾਪਿਆਂ ਦੋਸ ਨਾ ਗੋਰੀਏ ਨੀ ਕਦੇ ਦੇਈਏ, ਮਾਪਿਆਂ ਦੋਸ ਨਾ ਗੋਰੀਏ ਨੀ ਕਦੇ ਦੇਈਏ। ਡਾਢੇ ਨੇ ਲਿਖਿਆ, ਉਸੇ ਨੇ ਬਣਤ ਬਣਾਈ।